ਇਟਲੀ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਵੱਲੋਂ ਕਾਲਚੋ ਵਿਖੇ VolleyballTournament ਆਯੋਜਿਤ ਕੀਤਾ ਗਿਆ। ਇਸ ਟੂਰਨਾਮੈਂਟ ਦਾ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਅਤੇ ਖੇਡਾਂ ਨਾਲ ਜੋੜਨਾ ਸੀ। ਇਟਲੀ ਭਰ ਤੋਂ ਗਿਆਰਾਂ ਟੀਮਾਂ ਨੇ ਇਸ ਵਿੱਚ ਭਾਗ ਲਿਆ। ਠੰਡ ਦੇ ਬਾਵਜੂਦ ਦਰਸ਼ਕਾਂ ਨੇ ਖੂਬ ਮਜ਼ਾ ਲਿਆ। ਫਾਈਨਲ ਮੁਕਾਬਲੇ ਵਿੱਚ ਚੜ੍ਹਦੀ ਕਲਾ ਸਪੋਰਟਸ ਕਲੱਬ ਲੇਨੋ ਨੇ ਉੱਨੀ ਸੌ ਚੁਰਾਸੀ ਬੈਰਗਮੋ ਸਪੋਰਟਸ ਕਲੱਬ ਨੂੰ ਹਰਾ ਕੇ ਕੱਪ ਆਪਣੇ ਨਾਮ ਕੀਤਾ। ਪਹਿਲੇ ਸਥਾਨ ਤੇ ਅੱਠ ਸੌ ਯੂਰੋ, ਦੂਸਰੇ ਸਥਾਨ ਤੇ ਛੇ ਸੌ ਯੂਰੋ, ਤੀਸਰੇ ਸਥਾਨ ਤੇ ਦੋ ਸੌ ਯੂਰੋ ਅਤੇ ਕੱਪ ਦਿੱਤਾ ਗਿਆ। ਸਾਰੀਆਂ ਟੀਮਾਂ ਨੂੰ ਨਗਦ ਇਨਾਮ ਅਤੇ ਸਨਮਾਨ ਚਿੰਨ੍ਹ ਦਿੱਤੇ ਗਏ। ਖਿਡਾਰੀਆਂ ਤੇ ਦਰਸ਼ਕਾਂ ਲਈ ਵਿਸ਼ੇਸ਼ ਲੰਗਰ ਦਾ ਪ੍ਰਬੰਧ ਕੀਤਾ ਗਿਆ। ਪ੍ਰਬੰਧਕਾਂ ਨੇ ਸਾਰੇ ਖਿਡਾਰੀਆਂ ਅਤੇ ਦਰਸ਼ਕਾਂ ਦਾ ਧੰਨਵਾਦ ਕੀਤਾ ਅਤੇ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਦਿੱਤੀ। ਇਹ ਟੂਰਨਾਮੈਂਟ ਬੇਹੱਦ ਸਫਲ ਅਤੇ ਯਾਦਗਾਰੀ ਸਾਬਤ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸਿੰਘ ਸਭਾ ਕੋਰਤੇਨੋਵਾ ਬੈਰਗਾਮੋ ਵੱਲੋਂ ਪਿੰਡ ਕਾਲਚੋ ਵਿਖੇ ਜੋ ਚੇਂਤਰੋ ਸਪੋਰਤੀਵੋ ਆ, ਉੱਥੇ ਸਾਰੀਆਂ ਹੀ ਟੀਮਾਂ ਦੇ ਸਹਿਯੋਗ ਨਾਲ, ਸਾਰੇ ਬੈਰਗਾਮੋ ਦੀ ਸੰਗਤ ਅਤੇ ਨੌਜਵਾਨਾਂ ਦੇ ਸਹਿਯੋਗ ਨਾਲ ਜੋ ਉਪਰਾਲਾ ਕੀਤਾ ਸੀ, ਵਾਲੀਬਾਲ ਦੇ ਮੈਚ ਕਰਵਾਏ ਗਏ ਸਨ। ਉਹ ਸਤਿਗੁਰਾਂ ਦੀ ਕਿਰਪਾ ਨਾਲ ਨਿ- ਨਿਰਵਿਘਨਤਾ ਸਹਿਤ ਸੰਪੂਰਨ ਹੋਏ ਨੇ, ਜਿਹਦੇ ਵਿੱਚ ਲੇਨੋ ਦੀ ਟੀਮ ਜੇਤੂ ਰਹੀ ਆ ਤੇ ਬੈਰਗਾਮੋ ਦੀ ਟੀਮ ਸੈਕੰਡ ਰਹੀ ਆ ਤੇ ਅਨਾਦੈਲੋ ਦੀ ਟੀਮ ਜੋ ਥਰਡ ਆਈ ਆ। ਸੋ ਗਿਆਰਾਂ ਟੀਮਾਂ ਆਈਆਂ ਹੋਈਆਂ ਸਨ। ਸਾਰੀ ਸੰਗਤ, ਸਾਰੀਆਂ ਟੀਮਾਂ, ਜੋ ਸੀਨੀਅਰ ਪਲੇਅਰ, ਰੈਫਰੀ ਸਾਹਿਬਾਨ, ਸਾਡੇ ਮੀਡੀਆ ਵਾਲੇ ਵੀਰ, ਸਾਡੇ ਲਾਈਵ ਵਾਲੇ ਵੀਰ, ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਕਿ ਜੋ ਉਹਨਾਂ ਨੇ ਇਹ ਉਪਰਾਲਾ ਕਰਨ ਦਾ ਉੱਦਮ ਬਖਸ਼ਿਆ ਤੇ ਉਹਨਾਂ ਦੀ ਕਿਰਪਾ ਸਦਕਾ ਅੱਜ ਬਹੁਤ ਸੋਹਣੇ ਸਾਰੇ ਮੈਚ ਹੋ ਗਏ। ਸੋ ਸਾਰੀਆਂ ਹੀ ਆਈਆਂ ਹੋਈਆਂ ਸੰਗਤਾਂ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Star News Punjabi.